ਇੱਕ ਬਾਈ ਕੁੜੀ ਨੇ ਚਾਰ ਬੈਲਟ ਕੀ ਲਾਏ, ਤੁਸੀਂ ਉਹਨੂੰ ਦੁਨੀਆ ਤੇ ਮਸ਼ਹੂਰ ਕਰਤੀ। ਅਸੀਂ ਕਿਹੜਾ ਕਦੇ ਬਾਈ ਕਿਤੇ ਬੈਲਟ ਨਹੀਂ ਲਾਏ, ਬੰਦੇ ਸਦੀਆਂ ਤੋਂ ਹੀ ਬੈਲਟ ਲਾਉਂਦੇ ਆਏ ਆ ਬਾਈ, ਸਾਡਾ ਕਿਤੇ ਨਾ ਹੀ ਨਹੀਂ ਯਾਰ। ਸ੍ਰੀ ਅਕਾਲ ਉਸਤਾਦ।
ਸਤਿ ਸ੍ਰੀ ਅਕਾਲ। ਕੈ ਵਜੇ ਖੋਲੀ ਦੁਕਾਨ ਮੁੰਡੇ ਅੱਜ?
ਦੁਕਾਨ ਉਸਤਾਦ ਜੇ ਤੂੰ ਮੇਰੀ ਡਿਊਟੀ ਲਾ ਗਿਆ ਭਾਈ, ਕੱਲ ਨੂੰ ਦੁਕਾਨ ਤੂੰ ਖੋਲਣੀ ਹੈ।
ਹਾਂ।
ਮੈਂ ਘੌਲੀ ਨਹੀਂ ਕਰੀ, ਉੱਠਣ ਸਾਰੀ ਦੁਕਾਨ ਖੋਲਤੀ।
ਵੈਰੀ ਗੁੱਡ ਯਾਰ, ਵਾਹ ਓਏ ਨੌਜਵਾਨਾਂ ਤੇਰੇ ਤੇ।
ਆਈ ਆ ਉਸਤਾਦ, ਆਈ ਆ ਫਿਰ।
ਉੱਠਿਆ ਕੈ ਵਜੇ ਪੁੱਤ?
ਉੱਠਿਆ ਉਸਤਾਦ ਮੈਂ ਸਾਢੇ ਦਸ, ਪਰ ਮੈਂ ਆਪਦੀ ਜ਼ਿੰਮੇਵਾਰੀ ਨਾਲ ਸਮਝੀ, ਮੈਂ ਕਿਹਾ ਦੁਕਾਨ ਤੇ ਧੂਪ ਬੱਤੀ ਵੀ ਕਰਨੀ ਹੈ। ਉੱਠਣ ਸਾਰ ਪਹਿਲਾਂ ਮੈਂ ਧੂਪ ਬੱਤੀ ਕਰਕੇ ਗਿਆ, ਫੇਰ ਪੁੱਠਾ ਕਰੇਗਾ, ਨਹਾ ਕੇ ਫੇਰ ਆ ਕੇ ਦੁਕਾਨ ਖੋਲੀ ਮੈਂ।
ਉਹ ਭੈਣ ਦੀ ਮਕੈਨੀਕਲ ਇੰਜੀਨੀਅਰਿੰਗ ਕਹਿੰਦੇ ਨੇ, ਪਹਿਲਾਂ ਨਹਾਉਣਾ ਸੀ ਫੇਰ ਤੂੰ ਬੱਤੀ ਕਰਨੀ ਸੀ, ਸਾਰੇ ਕੰਮ ਹੀ ਪੁੱਠੇ ਕਰੀ ਜਾਂਦਾ।
ਐਂ ਕੁਛ ਨਹੀਂ ਹੁੰਦਾ ਉਸਤਾਦ, ਕਦੇ ਤਾਈਂ ਬਾਬੇ ਮੰਨ ਜਾਂਦੇ ਆ ਯਾਰ, ਲੇਟ ਫੇਟ ਹੋ ਜਾਂਦੇ ਆ।
ਮਾਨੇ ਕਾ ਤੁਸੀਂ ਜੜ ਕੱਢ ਰਹੇ ਹੋ ਸਾਰੇ ਕੰਮ ਦੀ। ਆਇਆ ਕੌਣ ਸੀ ਅੱਜ?
ਅੱਜ ਅੱਜ ਗਾਹਕ ਸੁੱਖਣਾ ਉਸਤਾਦ ਤਿੰਨ ਆ ਗਏ।
ਆਇਆ ਕੋਈ? ਹਾਂ,
ਪਹਿਲਾਂ ਆਇਆ ਪਾਲਾ, ਉਹ ਕਹਿੰਦਾ ਟਰਾਲੀ ਲੈ ਕੇ ਆਇਆ ਸੀ, ਨਾਲ ਲੈ ਕੇ ਆਇਆ ਬੈੱਡ।
ਉਹਦਾ ਕੀ ਕੰਮ ਸੀ? ਹਾਂ
ਕਹਿੰਦਾ ਬੈੱਡ ਲੋਡ ਕਰਕੇ ਦੇ ਯਾਰ, ਵਿੰਗੇ ਹੋਏ ਪਏ, ਗਾਂਹ ਕਣਕ ਢੋਣੀ ਹੈ। ਮੈਂ ਕਿਹਾ ਕਿਉਂ ਮੱਥਾ ਮਾਰਿਆ, ਜੇ ਜੀ ਤੁਹਾਡੀ ਕਣਕ ਹੈ, ਬੈੱਡਾਂ ਨੂੰ ਲੋੜ ਹੀ ਨਹੀਂ ਪੈਣੀ, ਟਰਾਲੀ ਜੀ ਆ ਜੂਗੀ, ਕਿਉਂ ਪੱਲੇ ਖਿੱਚੀ ਫਿਰਦਾ ਨਾਲ।
ਠੀਕ ਹੈ। ਹਾਂ, ਕੋਈ ਦੂਜਾ ਕਿਹੜਾ ਆਇਆ ਸੀ?
ਭੁੰਦੜਕਾ ਸੁਭਾਗਾ ਲੈ ਕੇ ਆਇਆ ਨਵਾਂ, ਕਹਿੰਦਾ ਵਿੱਚ ਸੱਲ ਮਾਰ ਦੇ।
ਕਰਾਉਣ ਕੀ ਆਇਆ ਸੀ? ਹਾਂ ਹਾਂ,
ਮੈਂ ਕਿਹਾ ਕਿਉਂ ਮੱਥਾ ਮਾਰਿਆ, ਜੇ ਤੁਹਾਡੇ ਲੱਛਣ ਆ, ਕਹਿੰਦਾ ਸੁਭਾਗਾ ਤੁਹਾਡੇ ਰੱਬੋਂ ਹੀ ਫਿਰਿਆ ਪਿਆ। ਮੈਂ ਲੈ ਗਿਆ ਪੁੱਠਾ ਕਰੇ, ਗੁੱਸੇ ਹੋ ਗਿਆ। ਮੈਂ ਹੁਣ ਤਾਂ ਹੋ ਜਾ ਯਾਰ, ਮੇਰੇ ਕੀ ਯਾਦ ਹੈ।
ਓਏ ਮੈਨੂੰ ਕੋਈ ਹਿਸਾਬ ਨਹੀਂ ਰਿਹਾ ਤੇਰੇ ਨਾਲ ਇਹੋ ਜਿਹਾ। ਤੀਜਾ ਕੌਣ ਆਇਆ ਸੀ?
ਤੀਜਾ ਤੀਜਾ ਆਇਆ ਸੀ ਬਲੇਗਾ ਸ਼ੋਰ ਜਾ, ਕੰਮ ਤਾਂ ਸੀਗਾ ਸੱਤ ਅੱਠ ਸੌ ਦਾ।
ਹਾਂ ਹਾਂ, ਚਲੋ ਕੀਤਾ।
ਕੀਤਾ ਕਿਉਂ? ਮੈਂ ਕਿਹਾ ਯਾਰ ਉਸਤਾਦ ਨੇ ਕਿਹਾ ਬੰਦਾ ਖੜ ਨਹੀਂ ਦੇਣਾ। ਮੈਂ ਨਾਲ ਦੀ ਨਾਲ ਭਾਲਿਆ, ਮੈਂ ਕਿਹਾ ਬੈਠ ਇੱਥੇ, ਇੱਥੇ ਤੂੰ ਬੈਠ, ਇੱਥੇ ਬੈਠਾ ਹੀ ਮੈਂ।
ਅਬ ਸੱਤ ਅੱਠ ਸੌ ਦਾ ਕੰਮ ਸੀ ਯਾਰ, ਭਾਉਣ ਦਾ ਹੱਕ ਬਣਦਾ ਸੀ।
ਮੈਂ ਨਾਲ ਦੀ ਨਾਲ ਇੱਥੇ ਬੈਠਾ ਤੇ ਇੱਥੇ ਨਾਲ ਇੱਥੇ ਸੀ ਮੈਂ, ਇੱਥੇ ਬਹਿ ਗਿਆ, ਉਹ ਆਇਆ ਬੈਠ ਇੱਥੇ ਬੈਠ, ਆਏ ਬੈਠੇ ਸੀ, ਆਏ ਬੈਠੇ।
ਕੰਮ ਥੋੜਾ। ਹਾਂ ਹਾਂ
ਮੈਂ ਕਿਹਾ ਲੈ ਯਾਰ ਕੰਮ ਲੈ ਕੇ ਆ। ਮੈਂ ਕਿਹਾ ਕੰਮ ਕਿਉਂ ਨਾ ਹੋਊ? ਮੈਂ ਕਿਹਾ ਲੈ ਇੱਥੇ ਬਹਿ ਜਾ, ਇੱਥੇ ਬਹਿ ਗਿਆ ਮੈਂ ਆਏ ਤੇ ਮੈਂ ਤਾਂ ਕੱਢਿਆ ਫੋਨ, ਮੈਂ ਕਿਹਾ ਲੈ ਬਈ ਮਿੱਤਰਾ, ਮੈਂ ਬਣਾਉਣਾ ਬਲੌਗ ਤੇ ਤੂੰ ਆਪਦਾ ਬਹਿ ਜਾ, ਮੇਰੇ ਕੋਲ ਟਾਈਮ ਹੈ।
ਹਾਂ।